ਪੰਜਾਬ ਦੇ ਅੰਮ੍ਰਿਤਸਰ ਤੋਂ ਇੱਕ ਵਾਰ ਫਿਰ ਤੋਂ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ। ਇੱਥੇ ਇੱਕ NRI ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ। ਇਸ ਹਮਲੇ ਤੋਂ ਬਾਅਦ NRI ਦਾ ਪਰਿਵਾਰ ਸਹਿਮਿਆ ਹੋਇਆ ਹੈ। ਉੱਥੇ ਹੀ ਵਿਦੇਸ਼ ਦੇ ਵਿੱਚ ਰਹਿੰਦੇ NRI ਵਿਅਕਤੀ ਦੇ ਵੱਲੋਂ ਹੁਣ ਵੀਡੀਓ ਬਣਾ ਕੇ ਜਿਹੜਾ ਹੈ ਇਨਸਾਫ ਦੀ ਮੰਗ ਕੀਤੀ ਗਈ ਹੈ। ਜੀ ਹਾਂ, ਮਾਮਲਾ ਅੰਮ੍ਰਿਤਸਰ ਦੇ ਦਬੁਰਜੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ NRI ਦੇ ਪਰਿਵਾਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ ਤੇ ਉੱਥੇ ਹੀ ਵਿਦੇਸ਼ ਤੋਂ ਇਸ NRI ਵਿਅਕਤੀ ਦੇ ਵੱਲੋਂ ਵੀਡੀਓ ਜਾਰੀ ਕੀਤੀ ਜਾਂਦੀ ਹੈ ਤੇ ਦੱਸਿਆ ਜਾਂਦਾ ਹੈ ਕਿ ਉਸ ਦੇ ਘਰ ਦੇ ਉੱਤੇ ਕੁਝ ਬਦਮਾਸ਼ਾਂ ਦੇ ਵੱਲੋਂ ਹਮਲਾ ਕੀਤਾ ਗਿਆ, ਉਸ ਦੇ ਪਰਿਵਾਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਤੇ ਹੁਣ ਉਸ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਸ ਦੇ ਪਰਿਵਾਰ ਨੂੰ ਜਿਹੜਾ ਹੈ ਇਨਸਾਫ ਦਿੱਤਾ ਜਾਵੇ ਤੇ ਨਾਲ ਹੀ ਨਾਲ ਉਹਨਾਂ ਬਦਮਾਸ਼ਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਘਟਨਾ ਦੀ ਸਾਰੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਦੱਸਦੇ ਕਿ ਇਸ ਮੌਕੇ ਗੱਲਬਾਤ ਕਰਦਿਆਂ ਪੀੜਿਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਰਿਸ਼ਤੇਦਾਰ ਦੇ ਮੁੰਡੇ ਦੇ ਵੱਲੋਂ ਆਪਣੇ ਅਣਪਛਾਤੇ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ ਹੈ ਤੇ ਬੀਤੇ ਕਈ ਦਿਨਾਂ ਤੋਂ ਉਹਨਾਂ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਹਨ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਦਬੁਰਜੀ ਆ, ਮੈਂ NRI ਆ ਤੇ ਮੇਰੇ ਬ- ਬੱਚੇ ਨੇ ਪਿੱਛੇ ਇੰਡੀਆ, ਮਾਂ ਪਿਓ ਬਜ਼ੁਰਗ ਹੈ ਤੇ ਮੇਰੇ ਘਰ ਮ- ਬੰਦੇ ਮਾਰਨ ਆ ਗਏ ਨੇ ਮੇਰੇ ਪਰਿਵਾਰ ਨੂੰ ਤੇ ਸੱਤ ਅੱਠ ਦਿਨ ਹੋ ਗਏ ਆ। ਪ੍ਰਸ਼ਾਸਨ ਤੋਂ ਅਸੀਂ ਰਿਪੋਰਟ ਵੀ ਲਿਖਾਈ ਹੈ, ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ ਤੇ ਮੇਰੀ ਬੇਨਤੀ ਹੈ ਜੀ ਮੁੱਖ ਮੰਤਰੀ ਸਾਹਿਬ ਨੂੰ ਇੱਧਰ ਧਿਆਨ ਦਿੱਤਾ ਜਾਵੇ। ਕੱਲ੍ਹ ਨੂੰ ਉਹਦੇ ਮੁੰਡੇ ਕੋਲ ਪਿਸਤੌਲ ਵੀ ਹੈ, ਕਹਿੰਦੇ ਗੋਲੀਆਂ ਵੀ ਚਲਾਈਆਂ ਹੋਈਆਂ ਨਾ, ਤੇ ਮਿਹਰਬਾਨੀ ਹੈ ਤੁਹਾਡੀ, ਤੁਸੀਂ ਇਹਦਾ ਧਿਆਨ ਦਿਓ। ਪ੍ਰਸ਼ਾਸਨ ਨੂੰ ਬੇਨਤੀ ਹੈ ਦੋਨੇ ਹੱਥ ਜੋੜ ਕੇ ਜੀ।
ਹਾਂਜੀ ਭੈਣ ਜੀ, ਆਪਣਾ ਨਾਮ ਦੱਸ ਕੇ, ਕਿੱਥੇ ਰਹਿੰਦੇ ਤੇ ਕੀ ਹੋਇਆ ਰਾਤੀ ਤੁਹਾਡਾ?
ਸਰ, ਅਸੀਂ ਦਬੁਰਜੀ 'ਚ ਰਹਿੰਦੇ ਹਾਂ, ਰੋਡ ਤੇ ਸਾਡਾ ਘਰ ਹੈ, ਠੀਕ ਹੈ। ਅਸੀਂ ਤਾਂ ਆਪਣੇ ਘਰ 'ਚ ਬਹੁਤ ਵਧੀਆ ਰਹਿ ਰਹੇ ਸੀ। ਪਤਾ ਨਹੀਂ ਸਾਨੂੰ ਵੀ ਕਿਉਂ ਉਹਨਾਂ ਨੇ ਇਹ ਕੀਤੀ ਵਾਰਦਾਤ, ਗੁੰਡਾਗਰਦੀ ਕੀਤੀ ਹੈ। ਰਾਤ ਨੂੰ ਸਾਡੇ ਘਰ ਗੇਟ ਦੇ ਬਾਹਰ ਉਹਨਾਂ ਨੇ ਸਵਾ ਅੱਠ ਦੇ ਕਰੀਬ ਕਿਰਪਾਨਾਂ ਚਲਾਈਆਂ, ਤੇਜ਼ ਧਾਰ ਹਥਿਆਰ ਉਹਨਾਂ ਨੇ ਚਲਾਏ ਨੇ। ਪਰ ਸਾਨੂੰ ਪਤਾ ਨਹੀਂ ਵੀ ਕੀ ਉਹਨਾਂ ਨੇ ਕਿਉਂ ਕੀਤਾ ਤੇ ਕੀ ਕਾਰਨ ਸੀ ਇਹਦੇ ਵਿੱਚ।
ਕੀ ਹੋਇਆ ਕੀ ਉਸ ਰਾਤ?
ਹੋਇਆ ਸਰ, ਸਾਨੂੰ ਤਾਂ ਪਹਿਲਾਂ ਤਾਂ ਕੁਝ ਪਤਾ ਨਹੀਂ ਹੈਗਾ ਵੀ ਹੋਇਆ ਕੀ ਹੈ, ਪਰ ਹੁਣ ਸਾਨੂੰ ਬਾਅਦ ਵਿੱਚ ਪਤਾ ਲੱਗਾ ਕੁਝ ਵੀ ਇਦਾਂ ਕੋਈ ਗਾਲ ਗੂਲ ਦਾ ਵਿੱਚ ਮਾਮਲਾ ਆਉਂਦਿਆ। ਪਰ ਜੇ ਉਹਨਾਂ ਨੂੰ ਪਤਾ ਸੀ ਵੀ ਚੱਲ ਜੇ ਇਹ ਪ੍ਰੋਬਲਮ ਹੋਈ ਹੈ ਕੋਈ, ਤੇ ਸਾਨੂੰ ਘਰ ਆ ਕੇ ਕਹਿੰਦੇ ਵੀ ਸਾਡੇ ਤੁਸੀਂ ਘਰ ਵਿੱਚ ਇੰਟਰਫੇਅਰ ਨਹੀਂ ਕਰਨਾ ਹੈਗਾ, ਤੇ ਪਰ ਉਹਨਾਂ ਨੇ ਸਿੱਧਾ ਇਦਾਂ ਲਿਆ ਕੇ ਹਥਿਆਰ ਤੇ ਵਾਰ ਕਰਨੀ, ਇਹ ਕੋਈ ਜ- ਚੰਗੀ ਗੱਲ ਥੋੜੀ ਹੈ।
ਕਿੰਨਾ ਖਤਰਾ ਤੁਹਾਡੀ ਜਾਨ ਨੂੰ ਜੀ?
ਜਾਨ ਨੂੰ ਤਾਂ ਖਤਰਾ ਸਰ, ਜਿੱਦਾਂ ਅਸੀਂ ਉਦੋਂ ਦਾ ਮਾਹੌਲ ਵੇਖਿਆ ਨਾ ਵੀ ਉਹ ਸਾਨੂੰ ਅਜੇ ਵੀ ਨਹੀਂ ਭੁੱਲ ਨਹੀਂ ਭੁੱਲ ਨਹੀਂ ਰਿਹਾ। ਉਹ ਜਦੋਂ ਸਾਡੇ ਦਿਮਾਗ 'ਚ ਆਉਂਦਾ ਨਾ ਤੇ ਪਤਾ ਨਹੀਂ ਹੱਥ ਪੈਰ ਜਿੱਦਾਂ ਸਾਡੇ ਕੰਬਣ ਹੀ ਲੱਗ ਪੈਂਦੇ। ਬੱਚੇ ਸਾਡੇ ਚਾਰ ਛੋਟੇ ਘਰ ਨੇ, ਬਜ਼ੁਰਗ ਨੇ ਲਾਗੇ ਸਾਡੇ ਗੁਆਂਢੀਆਂ ਦੇ, ਉਹਨਾਂ ਦੇ ਵੀ ਬਜ਼ੁਰਗ ਨੇ। ਉਹ ਉਦੋਂ ਦੇ ਬਜ਼ੁਰਗ ਸਾਡੇ ਬਿਮਾਰ ਪਏ ਨੇ ਤੇ ਨਾ ਅਸੀਂ ਬੱਚੇ ਸਕੂਲ ਠੀਕ ਤਰ੍ਹਾਂ ਭੇਜ ਰਹੇ ਹਾਂ, ਨਾ ਕੁਛ ਵੀ, ਇੰਨਾ ਡਰ ਸਾਡੇ ਮਨ ਵਿੱਚ ਬਹਿ ਗਿਆ।
ਪੁਲਿਸ ਨੇ ਕਾਰਵਾਈ ਕੀਤੀ?
ਪੁਲਿਸ ਕਾਰਵਾਈ ਕੀਤੀ ਆ, ਹਫ- ਉਸ ਦਿਨ ਤੋਂ ਅਸੀਂ ਰਾਤ ਨੂੰ ਹੀ ਕਾਰਵਾਈ ਕਰਤੀ ਸੀ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅੱਗੋਂ, ਅਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ।
ਕਰਦੇ?
ਮੰਗ ਇਹੀ ਆ ਵੀ ਸਾਡੇ ਨਾਲ ਇਨਸਾਫ ਹੋਵੇ, ਵੀ ਜੋ ਇਹਨਾਂ ਨੇ ਵਾਰਦਾਤ ਕੀਤੀ ਆ ਨਾ, ਇਹਨੂੰ ਸਖਤੀ ਨਾਲ ਇਹਨਾਂ ਨੂੰ ਪੁੱਛਿਆ ਜਾ ਇਦਾਂ ਕੀਤੀ ਕਾਰਵਾਈ ਸਖਤ ਹੋਵੇ ਇਹਨਾਂ ਦੇ ਨਾਲ। ਹਾਂਜੀ, ਸਾਨੂੰ ਇਹ ਵੀ ਪਤਾ ਲੱਗਾ ਕਿ ਇਸ ਮੁੰਡੇ ਕੋਲ ਪਿਸਟਲ ਵੀ ਹੈਗਾ ਹੈ।
ਠੀਕ।
ਹਾਂਜੀ।
ਠੀਕ।
ਜੀ, ਆਪਣਾ ਨਾਮ ਦੱਸ ਕੇ ਕਿੱਥੇ ਦੇ ਰਹਿਣ ਵਾਲੇ ਤੇ ਕੀ ਹੋਇਆ ਤੁਹਾਡਾ?
ਸਰ, ਮੇਰਾ ਨਾਮ ਲਖਵਿੰਦਰ ਕੌਰ ਹੈ, ਮੈਂ ਦਬੁਰਜੀ ਦੇ ਰਹਿਣ ਵਾਲੀ ਹਾਂ। ਸਾਡੇ ਨਾਲ ਮਤਲਬ ਕਿ ਵਾਰਦਾਤ ਹੋਈ ਹੈ ਅਠਾਰਾਂ ਤਰੀਕ ਨੂੰ ਸਵਾ ਅੱਠ ਵਜੇ, ਠੀਕ ਹੈ। ਜਿਹੜਾ ਜਿਹੜਾ ਵਾਰਦਾਤ ਕਰਨ ਵਾਸਤੇ ਸਾਨੂੰ ਉਹਨਾਂ ਬਾਰੇ ਕੁਝ ਨਹੀਂ ਪਤਾ। ਉਹ ਹੈਗਾ ਸੀ ਤੁਹਾਡੇ ਸਾਡੇ ਤਾਏ ਸਹੁਰੇ ਦਾ ਪੋਤਾ, ਨਾਲ ਅਣਪਛਾਤੇ ਮੁੰਡੇ ਸੀ, ਸਾਡੇ ਗੇਟ ਤੇ ਵਾਰਦਾਤ ਕਰਕੇ ਉਹ ਗਏ ਨੇ ਸਾਡੇ।
ਕੀ ਕਰਕੇ ਕੀ ਗਏ ਰਾਤੀ?
ਤਲਵਾਰਾਂ ਚਲਾ ਕੇ ਗਏ ਨੇ।
ਹਾਂ, ਤੇ ਪਰਿਵਾਰ ਕਿੱਥੇ ਦਾ ਰਹਿਣ ਵਾਲਾ ਤੁਹਾਡਾ ਤੇ ਕੀ ਹੈ, ਕੌਣ ਇੱਥੇ ਰਹਿੰਦੇ, ਕਿੱਥੇ ਇੱਥੇ ਰਹਿੰਦਾ?
ਹਾਂਜੀ। ਸਰ, ਸਾਡੇ ਹਸਬੰਡ ਜਿਹੜੇ ਬਾਹਰ ਨੇ, ਸਿਆਣਾ ਦੇ ਪਰਿਵਾਰ ਹੈ, ਘਰ ਵਿੱਚ ਬਜ਼ੁਰਗ ਰਹਿੰਦੇ ਨੇ, ਛੋਟੇ ਬੱਚੇ ਨੇ ਤੇ ਅਸੀਂ ਦੋ ਲੇਡੀਜ਼ ਰਹਿੰਦੀਆਂ ਵਾਂ। ਹਾਂਜੀ, ਸਾਨੂੰ ਇਹਨਾਂ ਤੋਂ ਪੂਰਾ ਖਤਰਾ ਵਾ। ਹਾਂਜੀ।
ਝਗੜਾ ਕਿਸ ਗੱਲ ਦਾ ਹੋਇਆ?
ਸਰ, ਇਹ ਤਾਂ ਸਾਨੂੰ ਪਤਾ ਨਹੀਂ ਕਿਸ ਗੱਲ ਦਾ ਝਗੜਾ ਹੋਇਆ। ਜੇ ਕਹਿੰਦੇ ਗਾਲਾਂ ਕੱਢੀਆਂ ਤਾਂ ਫਿਰ ਗਾਲਾਂ ਦਾ ਸਾਨੂੰ ਪ੍ਰੂਫ ਦੇਣ, ਤੇ ਜਿੰਨੇ ਜਿਹਨੂੰ ਕੱਢੀਆਂ ਉਹ ਸਾਡੇ ਸਾਹਮਣੇ ਆਵੇ, ਪ੍ਰੂਫ ਲੈ ਕੇ ਆਉਣ ਸਾਡੇ ਸਾਹਮਣੇ, ਫਿਰ ਅਸੀਂ ਉਸ ਗੱਲ ਤੇ ਬਾਅਦ ਚ ਨਿਬੜਾਂਗੇ। ਪਹਿਲਾਂ ਸਾਡੇ ਹਮਲਾ ਸਰ ਸਾਡੇ ਤਾਏ ਸਹੁਰੇ ਦਾ ਪੋਤਾ ਵਾ, ਨਾਂ ਉਹਦਾ ਹੈਰੀ ਹੈ।
ਕਿਹਨਾਂ ਵੱਲੋਂ ਹਮਲਾ ਕੀਤਾ ਗਿਆ ਜੀ?
ਹਾਂਜੀ।
ਕਿੰਨੇ ਨੌਜਵਾਨ ਆਏ ਸੀ ਹਮਲਾ ਕਰਨ ਵਾਸਤੇ?
ਹਮਲਾ ਕਰਨ ਵਾਲਾ ਚਾਰ ਜਣੇ ਆਏ ਸੀ ਸਰ।
ਹਥਿਆਰਾਂ ਹੱਥ ਵਿੱਚ ਕੀ ਕੀ ਹੋਇਆ?
ਹੱਥ ਸਰ ਨੂੰ ਦਾਤਰ ਸੀ ਉਹਨਾਂ ਦੇ, ਦਾਤਰ ਮਾਰ ਕੇ ਸਾਡੇ ਨਾਲ ਹੀ ਘਰ ਦੇ ਸੁੱਟ ਗਏ ਨੇ। ਉਹ ਦੋ ਤੇ ਪੁਲਿਸ ਵੱਲੋਂ ਬਰਾਮਦ ਹੋਏ ਨੇ ਤੇ ਤਿੰਨ ਸਾਡੇ ਘਰ ਲਾਗੋਂ ਬਰਾਮਦ ਹੋਏ ਨੇ।
ਤੁਹਾਡੇ ਪਰਿਵਾਰ ਚ ਕੌਣ ਕੌਣ ਰਹਿੰਦਾ ਇਸ ਘਰ ਦੇ ਵਿੱਚ?
ਸਰ, ਇਹ ਸਾਡੇ ਬੱਚੇ ਛੋਟੇ, ਬਜ਼ੁਰਗ ਨੇ ਤੇ ਦੋ ਨਾਲ ਅਸੀਂ ਲੇਡੀਜ਼ ਰਹਿੰਦੇ ਹਾਂ।
ਤੇ ਹਸਬੰਡ ਕਿੱਥੇ ਹੈ?
ਹਾਂਜੀ, ਹਸਬੰਡ ਸਰ ਸਾਡੇ ਐਨ ਆਰ ਆਈ ਪਰਿਵਾਰ ਹੈ।
ਕੋਈ ਕੰਪਲੇਂਟ ਦਿੱਤੀ ਤੁਸੀਂ ਪੁਲਿਸ ਨੂੰ?
ਕੰਪਲੇਨ ਦਿੱਤੀ ਸਰ, ਅਸੀਂ ਉਹਦੀ ਕੰਪਲੇਨ ਕਰਨ ਚੱਲ ਗਏ ਸਨ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ।
ਕੀ ਮੰਗ ਕਰਦੇ ਤੁਸੀਂ ਮੁੱਖ ਮੰਤਰੀ ਜਾਂ ਐਨਆਰਆਈ ਮੰਤਰੀ?
ਸਰ, ਮੰਗ ਅਸੀਂ ਇਹ ਕਰਦੇ ਕਿ ਸਾਨੂੰ ਇਨਸਾਫ ਮਿਲੇ। ਸਾਡੇ ਬੱਚੇ ਛੋਟੇ, ਸਾਡੇ ਬੱਚੇ ਉਦੋਂ ਨਾ ਸਕੂਲ ਗਏ ਆ ਨਾ ਟਿਊਸ਼ਨ ਗਏ। ਸਾਡਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ। ਸਾਨੂੰ ਹੋਰ ਵੀ ਧਮਕੀਆਂ ਆਉਂਦੀਆਂ ਨੇ, ਜੇ ਤੁਸੀਂ ਸਾਡੇ ਤੇ ਕੰਪਲੇਂਟ ਕਰਾਓਗੇ, ਪਰਚਾ ਕਰਾਓਗੇ ਤੇ ਅਸੀਂ ਤੁਹਾਡੇ ਨਾਲ ਹੋਰ ਫਿਰ ਵੀ ਜਿਹੜਾ ਸਾਡਾ ਜਿਹੜਾ ਕੀ ਅਮ, ਕਹਿੰਦੇ ਆ ਵੀ ਵੈਰ ਸਾਡਾ ਹੋਰ ਵਧੇਗਾ। ਹਾਂਜੀ।
ਕੋਈ ਸੀਸੀਟੀਵੀ ਵੀ ਆਈ ਹੈ ਝਗੜੇ ਦੀ ਜੀ ਹਮਲਾ ਕਰਨ?
ਹਾਂਜੀ ਸਰ, ਸਭ ਕਲਿੱਪਾਂ ਬਣੀਆਂ ਪਈਆਂ ਸਾਡੇ ਕੋਲ।
ਤੁਸੀਂ ਪੁਲਿਸ ਨੂੰ ਦਿੱਤੀ ਹੈ ਉਹ ਚੀਜ਼?
ਦਿੱਤੀਆਂ, ਸਭ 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 ਥਾਂ ਦਿੱਤੀਆਂ ਮੈਂ ਡੀਐਸਪੀ ਨੂੰ ਵੀ ਦਿੱਤੀਆਂ।
ਕਾਰਵਾਈ ਕੀਤੀ ਪੁਲਿਸ ਨੇ?
ਹਾਂਜੀ, ਕੋਈ ਕਾਰ ਕਾਰਵਾਈ ਨਹੀਂ ਹੋਈ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਤਾਂ ਤੁਹਾਨੂੰ ਡਰ ਹੈਗਾ ਕਿ ਕੋਈ ਹਮਲਾ ਹੋ ਸਕਦਾ ਹੈ?
ਹਾਂਜੀ, ਉਹ ਕਹਿੰਦੇ ਕਿ ਤੁਸੀਂ ਸਾਡੇ ਨਾਲ ਕੰਪਰੋਮਾਈਜ਼ ਕਰੋ। ਅਸੀਂ ਕੰਪਰੋਮਾਈਜ਼ ਸਰ ਕਿੱਦਾਂ ਕਰ ਲਈਏ ਜਦੋਂ ਸਾਨੂੰ ਪਤਾ ਹੀ ਨਹੀਂ ਹੈ, ਸਾਡੇ ਸਾਹਮਣੇ ਮੁੰਡੇ ਹੀ ਨਹੀਂ ਪੇਸ਼ ਕੀਤੇ ਗਏ। ਅਸੀਂ ਇੱਦਾਂ ਕੰਪਰੋਮਾਈਜ਼ ਨਹੀਂ ਕਰ ਸਕਦੇ ਕਿਸੇ ਦੇ ਨਾਲ। ਅੱਜ ਹੀ ਕੰਪਰੋਮਾਈਜ਼ ਕਰਾਂਗੇ, ਕੱਲ੍ਹ ਨੂੰ ਸਾਨੂੰ ਹੋਰ ਵੀ ਵੱਡੀ ਦਾਰ- ਵਾਰਦਾਤ ਹੋ ਸਕਦੀ ਸਾਡੇ ਨਾਲ।
ਐਸਆਈ ਵਿਕਰਮਜੀਤ ਸਿੰਘ।
ਜੀ ਕਿੱਥੋਂ ਦਾ ਮਾਮਲਾ ਤੇ ਕੀ ਗੱਲਬਾਤ ਹੋਈ ਹੈ ਜੀ?
ਇਹ ਦਬੁਰਜੀ ਦਾ ਮਾਮਲਾ ਆ। ਅਠਾਰਾਂ ਤਰੀਕ ਦੀ ਗੱਲ ਹੈ। ਇੱਕ ਲੜਕਾ ਇਹਨਾਂ ਦਾ ਇਹਨਾਂ ਇੱਕ ਲੜਕਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹੈ, ਰਿਸ਼ਤੇਦਾਰੀ ਤੋਂ, ਜਿਹਦੇ ਨਾਲ ਦੋ ਤਿੰਨ ਅਣਪਛਾਤੇ ਵਿਅਕਤੀ ਇਹਨਾਂ ਦੇ ਗੇਟ ਨੂੰ ਰਾਤ ਦਾਤਰ ਮਾਰ ਕੇ ਗਏ। ਤੇ ਮਾਮਲਾ ਇਹਨਾਂ ਦਾ ਜਿਹੜਾ ਹੁਣ ਤੱਕ ਰਾਜੀਨਾਮਾ ਹੁੰਦਾ ਰਿਹਾ ਵਾ, ਜਿਹੜਾ ਨਹੀਂ ਚੱਲਿਆ। ਅੱਜ ਅੱਜ ਸਾਨੂੰ ਬਿਆਨ ਲਿਖਾ ਰਹੇ ਆ। ਜਿਹੜਾ ਇਹਨਾਂ ਦਾ ਬਿਆਨ ਕਲਮਬੰਦ ਕਰਕੇ ਜਿਹੜਾ ਵੀ ਮਾਮਲਾ ਹੈਗਾ ਅਫਸਰਾਂ ਦੇ ਨੌਲੇਜ 'ਚ ਲਿਆ ਕੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਕਹਿੰਦੇ ਕਿ ਘਟਨਾ ਅਠਾਰਾਂ ਤਰੀਕ ਦੀ ਸੀਸੀਟੀਵੀ ਵੀ ਆਈ ਹੈ, ਪਰ ਅਜੇ ਤੱਕ
ਪਰ ਇਹਨਾਂ ਦਾ ਰਾਜੀਨਾਮਾ ਆਪਸ ਵਿੱਚ ਚੱਲਦਾ ਰਿਹਾ, ਪਰਿਵਾਰਕ ਮੈਂਬਰ ਹੋਣ ਕਰਕੇ ਰਾਜੀਨਾਮਾ ਚੱਲਦਾ ਰਿਹਾ ਵਾ।
ਇਹ ਐਨਆਰਆਈ ਪਰਿਵਾਰ ਹੈ ਜੀ?
ਜੀ।
ਤੇ ਹੁਣ ਮਾਮਲਾ ਦਰਜ ਕਰ ਲਿਆ ਗਿਆ ਜੀ?
ਬਿਆਨ ਲਿਖਦੇ ਆ, ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।